ਖਰੜ 'ਚ ਆਏ ਦਿਨ ਲੁੱਟਾਂ ਖੋਹਾਂ ਜਿਹੜੀਆਂ ਨੇ ਦਿਨ ਪ੍ਰਤੀ ਦਿਨ ਵੱਧ ਰਹੀਆਂ ਸੀ, ਉਹਨਾਂ ਨੂੰ ਨੱਥ ਪਾਉਣ ਦੇ ਲਈ ਖਰੜ ਪੁਲਿਸ ਦਾ ਇੱਕ ਬਹੁਤ ਵੱਡਾ ਉਪਰਾਲਾ, ਉਸ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ। ਕਹਿੰਦੇ ਨੇ ਚਾਰ ਲੁੱਟਾਂ ਖੋਹਾਂ ਕਰਨ ਵਾਲੇ ਇੱਕ ਕਾਲੇ ਰੰਗ ਦੀ ਵਰਨਾ ਗੱਡੀ ਦੇ ਨਾਲ ਜਿਹੜੇ ਨੇ ਗ੍ਰਿਫਤਾਰ ਕੀਤੇ ਨੇ। ਕਿੱਥੋਂ ਗ੍ਰਿਫਤਾਰ ਕੀਤੇ ਨੇ, ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਡੀਐਸਪੀ ਦਫ਼ਤਰ ਦੇ ਵਿੱਚ, ਜਿੱਥੇ ਖਰੜ ਦੇ ਡੀਐਸਪੀ ਕਰਨ ਸੰਧੂ ਜੋ ਉਹਨਾਂ ਬਾਰੇ ਖੁਲਾਸਾ ਕਰ ਰਹੇ ਨੇ, ਕੀ ਕੁਛ ਉਹਨਾਂ ਤੋਂ ਬਰਾਮਦ ਹੋਇਆ ਉਹ ਵੀ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਤੋਂ ਸਾਨੂੰ ਟੋਲ ਪਲਾਜ਼ਾ ਭਾਗੋ ਮਾਜਰਾ ਤੇ ਇਸ ਦੇ ਆਸ-ਪਾਸ ਦੇ ਏਰੀਏ 'ਚ ਕੁਝ ਸ਼ਿਕਾਇਤਾਂ ਹਾਸਲ ਹੋ ਰਹੀਆਂ ਸੀ ਕਿ ਕੁਝ ਨੌਜਵਾਨ ਜਿਹੜੇ ਬਲੈਕ ਕਲਰ ਦੀ ਵਰਨਾ ਯੂਜ਼ ਕਰਕੇ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਨ, ਤੇ ਉਸ ਦੇ ਸੰਬੰਧ ਵਿੱਚ ਅਸੀਂ ਥਾਣਾ ਸਿਟੀ ਖਰੜ, ਥਾਣਾ ਸਦਰ ਖਰੜ ਵਿਖੇ ਮੁਕੱਦਮਾ ਵੀ ਜਿਹੜੇ ਦਰਜ ਕੀਤੇ ਸਨ। ਤੇ ਖਰੜ ਪੁਲਿਸ ਨੂੰ ਉਸ ਸਮੇਂ ਚੰਗੀ ਕਾਮਯਾਬੀ ਮਿਲੀ ਜਦੋਂ ਇਹਨਾਂ ਨੌਜਵਾਨਾਂ ਨੂੰ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਥਰੂ ਆਇਡੈਂਟੀਫਾਈ ਕਰਕੇ ਜਿਹੜੇ ਹੁਣ ਤੱਕ ਪੰਜ ਜਿਹੜੇ ਟੋਟਲ ਨੌਜਵਾਨ ਨੇ ਉਹਨਾਂ ਨੂੰ ਕਾਬੂ ਕਰ ਲਿਆ, ਤੇ ਇਹਨਾਂ ਕੋਲੋਂ ਜਿਹੜੀ ਵਾਰਦਾਤ ਦੇ ਵਿੱਚ ਵਰਤੇ ਹੋਏ ਜਿਹੜੇ ਇਹਨਾਂ ਦੇ ਹਥਿਆਰ ਸੀਗੇ, ਕੁਝ ਡੰਡੇ ਗੰਡਾਸੀਆਂ ਵਗੈਰਾ, ਉਹ ਬਰਾਮਦ ਕੀਤੇ ਨੇ। ਤੇ ਇਸ ਦੇ ਨਾਲ ਉਸ ਏਰੀਏ ਦੇ ਵਿੱਚ ਜਿਹੜਾ ਕ੍ਰਾਈਮ ਨੂੰ ਕਾਫੀ ਠੱਲ੍ਹ ਪਵੇਗੀ ਅਤੇ ਅਸੀਂ ਇਹਨਾਂ ਦੀ ਜਿਹੜੀ ਜਾਣਕਾਰੀ ਆ ਉਹ ਲੋਕਲ ਜਿਹੜਾ ਸੰਬੰਧਿਤ ਇਹਨਾਂ ਦਾ ਜਿੱਥੋਂ ਦੇ ਰਹਿਣ ਵਾਲੇ ਨੇ ਚਮਕੌਰ ਸਾਹਿਬ ਏਰੀਏ ਦੇ, ਉਹਨਾਂ ਨਾਲ ਵੀ ਸ਼ੇਅਰ ਕਰ ਰਹੇ ਹਾਂ ਅਤੇ ਨੇੜਲੇ ਏਰੀਏ ਨਾਲ ਵੀ ਸ਼ੇਅਰ ਕਰ ਰਹੇ ਹਾਂ, ਕਿਉਂਕਿ ਸਾਨੂੰ ਲੱਗ ਰਿਹਾ ਕਿ ਇਹਨਾਂ ਦੀ ਮੁੱਢਲੀ ਪੁੱਛਗਿੱਛ ਇਹਨਾਂ ਨੇ ਹੋਰ ਵੀ ਅਜਿਹੀਆਂ ਜਿਹੜੀਆਂ ਵਾਰਦਾਤਾਂ ਨੇ ਉਹਨਾਂ ਨੂੰ ਅੰਜਾਮ ਦਿੱਤਾ ਹੋਵੇਗਾ।
ਤੁਸੀਂ ਦੇਖਿਆ ਤਸਵੀਰਾਂ, ਚਾਰ ਨੌਜਵਾਨ ਕਹਿੰਦੇ ਨੇ ਬਹੁਤ ਦੇਰ ਤੋਂ ਜਿਹੜੇ ਨੇ ਖਰੜ ਇਲਾਕੇ ਦੇ ਵਿੱਚ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਸੀ। ਕਹਿੰਦੇ ਨੇ ਕਾਲੇ ਰੰਗ ਦੀ ਜਿਹੜੀ ਹੈ ਵਰਨਾ ਗੱਡੀ ਵੀ ਰੱਖੀ ਹੋਈ ਸੀ। ਫਿਲਹਾਲ ਇਹਨਾਂ ਕੋਲ ਤੋਂ ਕਿਰਪਾਨਾਂ ਤੇ ਲੈ ਕੇ ਕਿਰਚਾਂ ਤੱਕ ਵੀ ਜਿਹੜੀਆਂ ਨੇ ਇਹਨਾਂ ਤੋਂ ਬਰਾਮ- ਬਰਾਮਦ ਹੋਈਆਂ ਨੇ। ਫਿਲਹਾਲ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਵੀ ਹਾਸਲ ਕਰ ਲਿੱਤਾ ਹੈ ਤੇ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।